ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਜਿੰਨਾ ਇਹ ਬਚਨ ਪੜ੍ਹਨਾ ਆਸਾਨ ਹੈ, ਸੌਖਾ ਆ, ਓਨਾ ਹੀ ਇਹਨੂੰ ਜ਼ਿੰਦਗੀ ਵਿੱਚ ਧਾਰਨ ਕਰਨਾ ਔਖਾ ਆ। ਸ਼੍ਰੀ ਹਜ਼ੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ, ਬਾਬਾ ਜੀ ਨੂੰ ਇੱਕ ਪੰਡਤ ਜੀ ਪੜ੍ਹਾਉਂਦੇ ਸਨ, ਜਿਨ੍ਹਾਂ ਦਾ ਨਾਮ ਵਿਦਵਾਨ ਪੁਰਖਾਂ ਨੇ ਸੋਮਨਾਥ ਜੀ ਕਰਕੇ ਲਿਖਿਆ ਆ। ਉਹ ਪੰਡਤ ਜੀ ਜਦੋਂ ਬਾਬਾ ਜੀ ਨੂੰ ਪੜ੍ਹਾਉਂਦੇ, ਨਾਲ ਦੇ ਸੰਗੀ ਸਾਥੀਆਂ ਨੂੰ ਵੀ ਪੜ੍ਹਾਉਣਾ। ਹੁਣ ਬਾਬਾ ਜੀ ਦੇ ਮਾਤਾ ਪਿਤਾ ਜੀ ਬਾਬਾ ਅਜੀਤ ਸਿੰਘ ਜੀ ਮਹਾਰਾਜ, ਉਹ ਤੇ ਵਾਧੂ ਧਨ ਦੌਲਤ ਦਿੰਦੇ ਸਨ, ਪਰ ਜਿਹੜੇ ਨਾਲ ਪੜ੍ਹਨ ਵਾਲੇ ਬੱਚੇ ਸਨ, ਉਹਨਾਂ ਦੇ ਮਾਪੇ ਗਰੀਬ ਹੋਣ ਕਰਕੇ ਪੂਰੀ ਦਕਸ਼ਨਾ ਨਾ ਦੇ ਸਕਦੇ। ਤੇ ਉਸ ਪੰਡਤ ਨੇ ਕੀ ਕਰਨਾ ਕਿ ਬਾਬਾ ਜੀ ਦੀ ਪੜ੍ਹਾਈ ਵੱਲ ਤਾਂ ਪੂਰਾ ਧਿਆਨ ਦੇਣਾ, ਜਾਂ ਜਿਹੜੇ ਅਮੀਰ ਘਰਾਂ ਦੇ ਹੋਰ ਬੱਚੇ ਹੋਣ ਉਹਨਾਂ ਵੱਲ ਤਾਂ ਪੂਰਾ ਧਿਆਨ ਦੇਣਾ, ਪਰ ਜਿਹੜੇ ਗਰੀਬ ਬੱਚੇ ਨੇ ਉਹਨਾਂ ਵੱਲ ਧਿਆਨ ਨਾ ਦੇਣਾ। ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਜੀ ਨੂੰ ਨਿੱਕੀ ਉਮਰ ਦੇ ਵਿੱਚ ਇਹ ਗੱਲ ਨਹੀਂ ਚੰਗੀ ਲੱਗੀ। ਬਾਬਾ ਜੀ ਕਹਿੰਦੇ, ਪੰਡਤ ਜੀ ਤੁਸੀਂ ਗਲਤ ਕਰਦੇ ਹੋ, ਇਹ ਨਹੀਂ ਕਰਨਾ ਚਾਹੀਦਾ। ਪੰਡਤ ਨੇ ਕਿਹਾ, ਇਹਨਾਂ ਦੇ ਮਾਪੇ ਦਕਸ਼ਨਾ ਪੂਰੀ ਨਹੀਂ ਦਿੰਦੇ, ਫਿਰ ਮੈਂ ਪੜ੍ਹਾਵਾਂ ਕਿਉਂ? ਉਹਨਾਂ ਕਿਹਾ, ਜੀ ਇਹਨਾਂ ਨੂੰ ਪੜ੍ਹਾਇਆ ਤੁਹਾਡੇ ਕੋਲ ਤਾਂ ਜਾਂਦਾ ਹੈ ਤਾਂ ਜੋ ਇਹ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਣ, ਤਰੱਕੀਆਂ ਕਰ ਸਕਣ। ਪਰ ਜੇ ਤੁਸੀਂ ਇਹਨਾਂ ਨਾਲ ਹੁਣੇ ਵਿਤਕਰਾ ਕਰੋਗੇ, ਇਹ ਪਿਆਰੇ ਕਿਵੇਂ ਤਰੱਕੀਆਂ ਕਰਨਗੇ, ਕਿਵੇਂ ਸਿਆਣੇ ਸੂਝਵਾਨ ਸਮਝਦਾਰ ਬਣਨਗੇ? ਕਹਿੰਦੇ ਇਹਨਾਂ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ। ਅਸੀਂ ਤੁਹਾਨੂੰ ਬਚਨ ਦਿੰਦੇ ਹਾਂ, ਅਸੀਂ ਆਪਣੇ ਪਿਤਾ ਜੀ ਨੂੰ ਕਹਿ ਕੇ ਤੁਹਾਨੂੰ ਹੋਰ ਵਧੇਰੇ ਦਕਸ਼ਨਾ ਦਵਾਵਾਂਗੇ, ਪਰ ਤੁਸੀਂ ਬੱਚਿਆਂ ਦੇ ਨਾਲ ਕਦੇ ਵੀ ਪੜ੍ਹਾਈ ਦੇ ਵੇਲੇ ਵਿਤਕਰਾ ਨਹੀਂ ਕਰਨਾ। ਉਸ ਪੰਡਤ ਪਿਆਰੇ ਨੇ ਆਪਣੀ ਗਲਤੀ ਨੂੰ ਮਹਿਸੂਸ ਕੀਤਾ, ਬਹੁਤ ਪ੍ਰਭਾਵਿਤ ਹੋਇਆ ਬਾਬਾ ਜੀ ਦੇ ਇਸ ਬਚਨ ਤੋਂ। ਉਹਨੇ ਫਿਰ ਸਾਰੀ ਉਮਰ ਕਹਿੰਦੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਜੋ ਮਰਜ਼ੀ ਹੋ ਜਾਵੇ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਕਦੇ ਵੀ ਅਜਿਹੀ ਗਲਤੀ, ਅਜਿਹਾ ਗੁਨਾਹ ਨਹੀਂ ਕਰਾਂਗਾ। ਉਹ ਫਿਰ ਸਾਰੀ ਉਮਰ ਬੱਚਿਆਂ ਨੂੰ ਇੱਕੋ ਬਰਾਬਰਤਾ ਰੱਖ ਕੇ, ਸਮਾਨਤਾ ਰੱਖ ਕੇ ਪੜ੍ਹਾਉਂਦਾ ਰਿਹਾ। ਇਹ ਰੱਬ ਜੰਮਦਿਆਂ ਦੇ ਅੰਦਰ ਹੀ ਆਪਣੇ ਪਿਆਰਿਆਂ ਦੇ ਅੰਦਰ ਇਹ ਵਿਚਾਰ ਪਾ ਦਿੰਦਾ ਹੁੰਦਾ ਕਿ ਤੁਸੀਂ ਦੁਨੀਆ ਨੂੰ ਇੱਕ ਗੱਲ ਸਿਖਾਉਣੀ ਹੈ ਕਿ ਇਹ ਸੰਸਾਰ ਨੂੰ ਪਰਮਾਤਮਾ ਨੇ ਪੈਦਾ ਕੀਤਾ ਤੇ ਸਾਰਿਆਂ ਵਿੱਚ ਪਰਮਾਤਮਾ ਆ, ਤੇ ਗਰੀਬੀ, ਅਮੀਰੀ, ਰੰਗ, ਰੂਪ, ਨਸਲ ਭੇਦ ਕਰਕੇ ਇੱਥੇ ਕੰਧਾਂ ਨਾ ਖੜ੍ਹੀਆਂ ਕਰੋ, ਸਗੋਂ ਆਪਾਂ ਤੇ ਪਰਮਾਤਮਾ ਨਾਲ ਜੁੜ ਕੇ ਆਪਣੇ ਇਸ ਜਨਮ ਮਰਨ ਦੀ ਕੰਧ ਮਿਟੇਣ ਆਏ ਹੋਏ ਆ।